ਪਚੱਤਰਵਾਂ ਗਣਤੰਤਰ ਦਿਵਸ ਜਿਹੜਾ ਮਨਾਇਆ ਜਾ ਰਿਹਾ ਰੋਪੜ ਜ਼ਿਲ੍ਹੇ ਦੇ ਵਿੱਚ, ਬਹੁਤ ਵਧੀਆ ਬੱਚਿਆਂ ਨੇ ਪਰਫਾਰਮੈਂਸ ਕੀਤਾ ਹੈ ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਛੋਟੇ ਸੋਹਣੇ ਬੱਚੇ। ਅਹ ਬੇਟੇ, ਇਹਨੂੰ ਕੀ ਕਹਿੰਦੇ ਜਿਹੜਾ ਤੁਸੀਂ ਲਾਇਆ ਹੋਇਆ?
ਟਿੱਕਾ, ਟਿੱਕਾ।
ਇਹ ਕੰਨ ਦੇ ਵਿੱਚ ਕੀ ਪਾਇਆ ਹੋਇਆ?
ਟੋਪਸ।
ਤੇ ਅ, ਸਾਡੇ ਜਿਹੜੇ ਪੰਜਾਬੀ ਕਲਚਰ ਦੇ ਨਾਲ ਬੱਚਿਆਂ ਨੇ ਜਿਹੜਾ ਸ਼ਿੰਗਾਰ ਕੀਤਾ ਹੋਇਆ, ਬਹੁਤ ਵਧੀਆ ਡਰੈਸ ਹੈ ਤੇ ਟੀਚਰ ਸਾਹਿਬਾਨ ਵੀ ਉਹਨਾਂ ਦੇ ਖੜੇ ਆ। ਆਪਾਂ ਗੱਲ ਕਰਾਂਗੇ। ਕੀ ਨਾਮ ਹੈ ਬੇਟੇ?
ਖੁਸ਼ਪ੍ਰੀਤ।
ਅ, ਖੁਸ਼ਪ੍ਰੀਤ, ਕੀ ਨਾਂ ਅ, ਤੁਹਾਡੇ ਕਿਹੜਾ ਸਕੂਲ ਦਾ ਕੀ ਨਾਮ ਹੈ?
ਝੱਲੀਆਂ ਕਲਾਂ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਮਾਜ ਸਕੂਲ ਝੱਲੀਆਂ ਕਲਾਂ।
ਓਕੇ, ਤੇ ਅੱਜ ਤੁਸੀਂ ਸਵੇਰੇ ਜਦੋਂ ਤਿਆਰ ਹੋਏ ਆ, ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਦੇਖਿਆ ਤੇ ਤੁਹਾਡੇ ਮਨ ਦੇ ਵਿੱਚ ਡਰ ਸੀ ਜਾਂ ਖੁਸ਼ੀ ਸੀ ਵੀ ਅੱਜ ਅਸੀਂ ਰੋਪੜ ਜ਼ਿਲ੍ਹੇ ਦੇ ਵਿੱਚ ਜਾ ਕੇ ਪਰਫਾਰਮੈਂਸ ਕਰਨਾ ਹੈ?
ਖੁਸ਼ੀ ਸੀਗੀ ਸਰ।
ਖੁਸ਼ੀ ਸੀ?
ਹਾਂਜੀ।
ਓਕੇ, ਤੇ ਜੇ ਅੱਜ ਤੁਸੀਂ ਜਿਹੜੀ ਆਪਣੀ ਰਿਹਰਸਲ ਕੀਤੀ ਹੈ, ਪੇਰੈਂਟਸ ਨੇ ਵੀ ਤੁਹਾਨੂੰ ਮਿਹਨਤ ਕਰਾਈ ਹੈ, ਟੀਚਰ ਨੇ ਵੀ ਮਿਹਨਤ ਕਰਾਈ ਹੈ, ਜੇ ਆਪਾਂ ਸੌ ਦੇ ਵਿੱਚ ਤੁਹਾਨੂੰ ਆਪਣੇ ਆਪਣੇ ਹਿਸਾਬ ਦੇ ਨਾਲ ਤੁਸੀਂ ਆਪਣੇ ਆਪ ਨੂੰ ਨੰਬਰ ਦੇਣਾ ਚਾਹੋਵੇ ਤਾਂ ਕਿੰਨੇ ਦੋਗੇ?
ਪੂਰੇ ਹੀ।
ਪੂਰੇ?
ਹਾਂਜੀ।
ਪੱਕੀ ਗੱਲ ਹੈ?
ਹਾਂਜੀ।
ਸਾਰਿਆਂ ਨੇ ਕਿੰਨਾ ਵਧੀਆ ਕੀਤਾ?
ਬਹੁਤ ਵਧੀਆ ਜੀ, ਇੰਨੇ ਦਿਨ ਤੇ ਪ੍ਰੈਕਟਿਸ ਕਰ ਰਹੇ ਸੀਗੇ, ਬਹੁਤ ਵਧੀਆ ਸੀਗਾ ਸਰ।
ਬਹੁਤ ਵਧੀਆ।
ਹਾਂਜੀ।
ਤੇ ਤਕਰੀਬਨ ਸਾਰਿਆਂ ਬੱਚਿਆਂ ਦੇ ਉਹ ਲੱਗਦਾ ਮਨ ਦੇ ਉੱਤੇ ਪੂਰੀ ਖੁਸ਼ੀ ਮਹਿਸੂਸ ਹੋ ਰਹੀ ਹੈ ਨਾ? Very good. ਤੇ ਬਹੁਤ ਵਧੀਆ ਡਰੈਸਾਂ ਪਾਈਆਂ ਹੋਈਆਂ ਬੱਚਿਆਂ ਨੇ, ਬਹੁਤ ਵਧੀਆ ਪਰਫਾਰਮੈਂਸ ਵੀ ਬਹੁਤ ਵਧੀਆ ਕੀਤੀ ਆ ਸਕੂਲੇ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਨਾਲ ਕਿਰਪਾਲ ਸਿੰਘ ਤੇ ਮੈਡਮ ਨਾਲ ਆਪਾਂ ਜ਼ਰੂਰ ਗੱਲਬਾਤ ਕਰਾਂਗੇ। ਅ, ਮੈਡਮ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਹੈ ਸ਼ੀਤਲ ਚਾਵਲਾ।
ਜੀ, ਤੇ ਮੈਡਮ, ਕਿਵੇਂ ਅੱਜ ਤੁਹਾਡੇ ਸਕੂਲ ਦੇ ਬੱਚਿਆਂ ਨਾਲ ਤੁਸੀਂ ਮਿਹਨਤ ਕੀਤੀ ਹੈ ਔਰ ਬੱਚਿਆਂ ਨੇ ਵੀ ਖੁਸ਼ੀ ਜ਼ਾਹਰ ਕੀਤੀ ਹੈ ਵੀ ਸਾਡਾ ਸਕੂਲ ਵੱਲੋਂ ਬਹੁਤ ਵਧੀਆ ਮਿਹਨਤ ਕਰਾਈ ਗਈ ਹੈ, ਕਿਵੇਂ ਦੇਖ ਰਹੇ ਹੋ ਤੁਸੀਂ ਆਪਣੇ ਬੱਚੇ ਪਰਫਾਰਮੈਂਸ?
ਸਰ, ਬੱਚੇ ਜਿਹੜੇ ਹੈਗੇ ਆ, ਇਹਨਾਂ 'ਚ ਫੁੱਲ ਐਂਥੂਸੀਆਜ਼ਮ ਹੈ, ਬੱਚੇ ਬਹੁਤ ਖੁਸ਼ ਹੈਗੇ ਤੇ ਸਾਡੇ ਬੱਚਿਆਂ ਨੂੰ ਜਿਹੜਾ ਹੈਗਾ ਇੱਕ ਬਹੁਤ ਅੱਛਾ ਪਲੇਟਫਾਰਮ ਵੀ ਮਿਲਦਾ ਇੱਦਾਂ ਦੇ ਮੌਕਿਆਂ ਤੇ ਆਪਣੇ ਦੇਸ਼ ਦੇ ਲਈ ਕੁਝ ਕਰਨ ਦਾ। ਬੱਚੇ ਬਹੁਤ ਖੁਸ਼ ਹੈ ਜੀ।
ਧੰਨਵਾਦ ਜੀ। ਤੇ ਉੱਥੇ ਜਿੱਥੇ ਬੱਚੇ ਖੁਸ਼ ਨੇ, ਉੱਥੇ ਟੀਚਰ ਵੀ ਉਹਨਾਂ ਦੇ ਜਿਹੜੇ ਪੂਰੇ ਖੁਸ਼ ਮਹਿਸੂਸ ਅ, ਖੁਸ਼ੀ ਮਹਿਸੂਸ ਕਰਦੇ ਵੀ ਸਾਡੇ ਸਕੂਲ ਦੇ ਬੱਚੇ ਆ ਕੇ ਉਰੇ ਪਰਫਾਰਮੈਂਸ ਕੀਤੀ ਹੈ, ਪੂਰੇ ਜ਼ਿਲ੍ਹੇ ਦੇ ਸਾਹਮਣੇ ਉਹਨਾਂ ਨੇ ਡਾਂਸ ਵਗੈਰਾ ਜੋ ਵੀ ਆਪਣੀ ਪਰਫਾਰਮੈਂਸ ਤਿਆਰ ਕੀਤੀ ਸੀ, ਉਹ ਦਿਖਾਈ ਹੈ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਲਈ ਕਿਰਪਾਲ ਸਿੰਘ ਲੋਹਗੜ੍ਹ।